Hindu Rashtra Mahasangh ਵੱਲੋਂ ਗੁਰਪ੍ਰੀਤ ਮਹਿਰਾ ਨੂੰ ਪੰਜਾਬ ਦਾ ਪ੍ਰਧਾਨ ਲਾਇਆ ਗਿਆ। ਪ੍ਰਧਾਨਗੀ ਦਾ ਐਲਾਨ Hindu Rashtra Mahasangh ਦੇ ਰਾਸ਼ਟਰੀ ਪ੍ਰਧਾਨ Rahul Khanna ਵੱਲੋਂ ਐਲਾਨਿਆ ਗਿਆ। ਜਾਣਕਾਰੀ ਦਿੰਦੇ Rahul Khanna.
देखो जी, सबसे पहले तो आप लोगों को ये बता दिया जाए, Hindu Rashtra Mahasangh एक गैर राजनीतिक संगठन है। हिंदी में चलेगा, पंजाबी में? Hindu Rashtra Mahasangh ਜਿਹੜਾ, ਉਹ ਸਨਾਤਨੀਆਂ ਦੀ ਔਰ ਮੰਦਰਾਂ ਦੀ ਔਰ ਆਪਣੇ ਭਰਾਵਾਂ ਦੀ, ਭੈਣਾਂ ਦੀ, ਆਪਣੇ ਪਰਿਵਾਰਾਂ ਦੀ ਸੇਵਾ ਕਰਨ ਲਈ ਸੰਗਠਨ ਹੈ। ਸਾਡਾ ਰਾਜਨੀਤੀ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਹਿੰਦੂ ਰਾਜ ਮਹਾਸੰਘ ਦੇ ਅੱਜ ਜਿਹੜੀ ਟੀਮ ਦਿੱਲੀ ਤੋਂ ਉਰੇ ਆਈ ਹੈ, ਉਹ ਸ਼੍ਰੀ ਗੁਰਵਿੰਦਰ ਜੀ ਨੂੰ, ਗੁਰਪ੍ਰੀਤ ਜੀ ਨੂੰ ਇੱਕ ਡੈਜ਼ਿਗਨੇਸ਼ਨ ਦੇਣ ਆਈ ਹੈ। ਇਹਨਾਂ ਦਾ ਜਿਹੜਾ ਸਮਾਜ ਸੇਵਾ ਦਾ ਅਸੀਂ ਦੇਖਿਆ ਹੈ ਵੀ ਕਿੰਨੇ ਜ਼ਿਆਦਾ ਸਮਾਜ ਸੇਵਾ ਕਰਦੇ ਨੇ, ਲੋਕਾਂ ਦਾ ਭਲਾ ਕਰਦੇ ਨੇ, ਗਰੀਬ ਕੁੜੀਆਂ ਦਾ ਵਿਆਹ ਵੀ ਕਰਾਉਂਦੇ ਨੇ। ਇਸ ਕਰਕੇ ਅਸੀਂ ਇਹਨਾਂ ਨੂੰ ਪੰਜਾਬ ਸਟੇਟ ਦਾ ਪ੍ਰੈਜ਼ੀਡੈਂਟ ਬਣਾਉਣ ਲਈ ਅੱਜ ਆਏ ਹਾਂ। ਅਜੇ ਤਾਂ ਆਏ ਆ ਵੀਰੇ, ਸਾਰੇ ਸਾਡੇ ਤੁਹਾਡੇ ਨਾਲ ਮਿਲਾਂਗੇ, ਤੁਹਾਨੂੰ ਪਤਾ ਚੱਲਦੇ ਰਹਿਣਗੇ। ਬਸ ਇੰਨਾ ਖਿਆਲ ਰੱਖਣਾ, ਅਸੀਂ ਪੋਲੀਟੀਕਲ ਨਹੀਂ ਹੈਗੇ।
ਕਿਸ ਮਤਲਬ ਕਾਰਜਾਲੇ ਚ ਹੋ ਗਿਆ, ਕਿਸ ਤਰੀਕੇ ਨਾਲ ਕਾਰਜ ਕਰਦੇ?
ਅਸੀਂ ਨਾ ਕਿਸੇ ਵੀ ਤਰੀਕੇ ਦੇ ਕੰਮ 'ਚ ਹੱਥ ਪਾ ਲੈਂਦੇ ਆ, ਖਾਸ ਕਰ ਧਰਮ ਦੇ ਮੁਤੱਲਿਕ ਹੋਏ। ਕਿਸੇ ਦਾ ਧਰਮ ਤੋੜਨਾ ਨਹੀਂ, ਕਿਸੇ ਦੇ ਧਰਮ ਨੂੰ ਗਾਲ ਨਹੀਂ ਕੱਢਣੀ। ਸਨਾਤਨੀਆਂ ਨੇ ਆਪਣੇ ਆਪ ਨੂੰ ਜੋੜ ਕੇ ਇੱਕ ਦੂਜੇ ਦੇ ਨਾਲ ਆਪਣੀ ਲਾਈਨ ਇੰਨੀ ਲੰਬੀ ਕਰ ਲੈਣੀ ਹੈ ਕਿ ਸਾਰੇ ਧਰਮ ਮਿਲ ਜੁਲ ਕੇ ਰਹਿਣ ਤੇ ਅਸੀਂ ਉਹਨਾਂ 'ਚ ਚਮਕੀਏ। ਠੀਕ ਹੈ, ਆਪਣਾ ਆਪਣਾ ਕੋਈ ਝਗੜਾ ਨਹੀਂ ਕਿਸੇ ਨਾਲ, ਲੇਕਿਨ
ਕਿਆ ਅੱਜ ਸਨਾਤਨੀ ਇਕੱਠੇ ਨੇ ਪੰਜਾਬ ਦੇ ਵਿੱਚ?
ਸਰ, ਜੇ ਨਹੀਂ ਹੈਗੇ ਤਾਂ ਕਰਾਂਗੇ।
ਫਿਰ ਕਦੋਂ ਤੱਕ ਕਰੋਗੇ? ਕਿਉਂਕਿ ਇਹ ਕਾਫੀ
ਜਦ ਤੱਕ ਸਾਹ ਹੈਗਾ ਸਾਡਾ, ਅਸੀਂ ਸਾਰੇ ਮਿਲ ਕੇ ਕਰਾਂਗੇ। ਸਾਡੇ ਜਿੰਨੇ ਵੀਰ ਨੇ, ਸਾਡੇ ਜਿੰਨੀ ਟੀਮ ਹੈ, ਅਸੀਂ ਆਲ ਇੰਡੀਆ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਕੰਮ ਕਰ ਰਹੇ ਹਾਂ। ਸਾਡਾ ਇੰਟਰਨੈਸ਼ਨਲ ਸਨਾਤਨ ਪ੍ਰਚਾਰ ਮੋਰਚਾ ਵੀ ਹੈਗਾ, ਜਿਹੜਾ ਬਾਹਰ ਦੇ ਦੇਸ਼ਾਂ 'ਚ ਜਿਹੜੇ ਸਨਾਤਨੀ ਬੈਠੇ ਉਹਨਾਂ ਨੂੰ ਵੀ ਜੋੜਨ ਦਾ ਕੰਮ ਕਰ ਰਹੇ ਹਾਂ। ਸਾਡਾ ਮੇਨ ਕੰਮ ਹੈਗਾ ਅਸੀਂ ਮੰਦਰਾਂ ਦਾ ਔਰ ਆਪਣੇ ਧਰਮ ਦੇ ਲਈ ਜੋ ਲੋਕੀ ਕੰਮ ਕਰ ਰਹੇ ਨੇ ਉਹਨਾਂ ਦੀ ਹੈਲਪ, ਉਹਨਾਂ ਦੀ ਪ੍ਰੋਟੈਕਸ਼ਨ, ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਫੰਡਿੰਗ ਦੀ ਲੋੜ ਹੈ, ਅਸੀਂ ਹਰ ਤਰੀਕੇ ਨਾਲ ਸਾਥ ਦੇਣ ਨੂੰ ਤਿਆਰ ਹਾਂ।
ਕਿਆ ਹਿੰਦੂ ਧਰਮ ਇਸ ਵੇਲੇ ਸੁਰੱਖਿਅਤ ਹੈਗਾ? ਕਿਉਂਕਿ ਰੋਜ਼ ਬੇਅਦਬੀਆਂ ਦੇ ਕੇਸ ਆ ਰਹੇ ਨੇ, ਆਪਾਂ ਹੀ ਕਵਰ ਕਰਦੇ ਹਾਂ, ਪਰ
ਬਿਲਕੁਲ ਸੁਰੱਖਿਅਤ ਹੈ। ਬਿਲਕੁਲ। ਸਰ, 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 ਤੁਹਾਡੇ ਲੋਕਾਂ ਨੂੰ ਥੋੜੀ ਜਿਹੀ ਮਿਸਕਨਸੈਪਸ਼ਨ ਹੈਗੀ ਇਸ ਗੱਲ ਤੇ। ਹਿੰਦੂ ਧਰਮ ਪਹਿਲਾਂ ਤੋਂ ਜ਼ਿਆਦਾ ਮਜ਼ਬੂਤ ਹੈ, ਪਹਿਲਾਂ ਤੋਂ ਜ਼ਿਆਦਾ ਸੁਰੱਖਿਅਤ ਹੈ। ਨਾ ਹਿੰਦੂ ਧਰਮ ਤੇ ਕਦੀ ਕੋਈ ਗਾਜ ਆਈ ਹੈ, ਨਾ ਆ ਸਕਦੀ ਹੈ।
ਸਰ, ਫਿਲਮਾਂ ਦੇ ਵਿੱਚ ਜਾਂ ਗਾਣਿਆਂ ਦੇ ਵਿੱਚ ਬੇਅਦਬੀ ਕੀਤੀ ਜਾਂਦੀ, ਬਾਅਦ ਚ ਮਾਫੀ ਮੰਗੀ ਜਾਂਦੀ ਹੈ, ਉਹਦੇ ਵਾਸਤੇ ਕੀ ਕਹੋਗੇ? ਔਰ ਹਿੰਦੂ ਧਰਮ ਵਾਸਤੇ ਤੁਹਾਡੇ ਮਤਲਬ ਨੇਤਾ ਮਾਫ ਵੀ ਕਰ ਦਿੰਦੇ ਨੇ ਕਿ ਠੀਕ ਹੈ।
ਦੇਖੋ, ਉਹ ਗੱਲ ਜਿਹੜੀ ਆ ਨਾ, ਤੁਹਾਡੀ ਪੋਲਿਟਿਕਸ ਵੱਲ ਜਾਂਦੀ ਹੈ। ਫਿਲਮਾਂ ਜਿਹੜੀਆਂ ਉਹ ਕਿਵੇਂ ਬਣਦੀਆਂ, ਕਿਉਂ ਬਣਦੀਆਂ, ਫਿਲਮਾਂ ਨੂੰ ਫਿਲਮਾਂ ਤੇ ਰਹਿਣ ਦਿੰਦੇ ਆ। ਬਾਕੀ ਸੱਚਾਈ ਇਹ ਹੈਗੀ ਆ, ਜੇ ਕਿਸੇ ਵੀ ਧਰਮ, ਸਿਰਫ ਸਨਾਤਨ ਲਈ ਨਹੀਂ, ਆਪਾਂ ਸਿੱਖ ਪਰਿਵਾਰ ਦੇ ਲੋਕ ਵੀ ਉਰੇ ਹੈਗੇ ਆ, ਆਪਾਂ ਕਿਸੇ ਹੋਰ ਧਰਮ ਦੀ ਵੀ ਗੱਲ ਕਰਨੇ ਆ, ਜੇ ਕੋਈ ਵੀ ਮੂਵੀ, ਕੋਈ ਫਿਲਮ ਇਸ ਤਰੀਕੇ ਦੀ ਬਣਦੀ ਹੈ ਜੋ ਕਿਸੇ ਦੀ ਫੀਲਿੰਗਸ ਨੂੰ ਹਰਟ ਕਰਦੀ ਹੈ, ਉਹਦੀ ਧਾਰਮਿਕ ਫੀਲਿੰਗ ਨੂੰ, ਉਹਦੇ ਇਮੋਸ਼ਨਸ ਨੂੰ ਹਰਟ ਕਰਦੀ ਹੈ, ਮੇਰੇ ਹਿਸਾਬ ਨਾਲ ਉਹਦੇ ਅਗੇਂਸਟ ਐਕਸ਼ਨ ਲੈਣਾ ਚਾਹੀਦਾ।
ਨਵੇਂ ਸਾਲ ਤੇ ਕੋਈ ਸੰਦੇਸ਼?
ਇੰਨੀ ਦੇਰ ਕਿਉਂ ਹੋ ਗਈ ਪੰਜਾਬ 'ਚ?
ਭਾਜੀ, ਹੁਣ ਇੰਨਾ ਸਮਾਂ ਇਸ ਕਰਕੇ ਲੱਗਿਆ, ਕੁਛ ਤਾਂ ਤੁਹਾਡੀ ਸਰਕਾਰਾਂ, ਕੁਛ ਤੁਹਾਡੇ ਵਰਗੇ ਵੀਰ ਜਿਹੜੇ ਨੈਗੇਟਿਵਿਟੀ ਬੜੀ ਛੇਤੀ ਲੈ ਆਉਂਦੇ ਨੇ।
ਸਰ, ਜੇਕਰ ਗੱਲ
ਜੋੜਨ ਦੀ ਗੱਲ ਤਾਂ ਅੱਜ ਤੱਕ ਕਿਸੇ ਨੇ ਕੀਤੀ ਨਹੀਂ ਨਾ, ਬਈ ਮੁਸਲਮਾਨਾਂ ਨਾਲ ਝਗੜਾ ਹੋ ਗਿਆ, ਸਰਦਾਰਾਂ ਨਾਲ ਝਗੜਾ ਹੋ ਗਿਆ, ਦੂਜੇ ਪੰਗਿਆਂ 'ਚ ਪਾਤਾ। ਉਹ ਵੀ ਜੋੜਨ ਦੀ ਗੱਲ ਕਰੋ ਨਾ, ਮਿਲ ਕੇ ਚੱਲਾਂਗੇ ਤੇ ਹਰ ਪ੍ਰੋਬਲਮ ਦਾ ਸੋਲੂਸ਼ਨ ਹੈ। ਆਪਾਂ ਇੱਕ ਪਰਿਵਾਰ ਦੇ ਅੰਦਰ ਰਹਿੰਦੇ ਹਾਂ, ਆਪਣਾ ਇੱਕ ਘਰ ਹੁੰਦਾ।
ਸਰ, ਏਕਤਾ ਪ੍ਰਤੀ ਕੋਈ ਮੈਸੇਜ ਦੇਣਾ ਚਾਹੁੰਦੇ?
ਹਾਂਜੀ।
ਸਰ, ਨਵੇਂ ਸਾਲ ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸਰ ਤੁਸੀਂ?
ਇੱਕ ਤਾਂ
ਮੈਸੇਜ ਦੇਣਾ ਚਾਹੋਗੇ?
ਦੇਖੋ, ਇਹ ਨਵਾਂ ਸਾਲ ਮੇਰਾ ਨਵਾਂ ਸਾਲ ਨਹੀਂ ਹੈਗਾ। 31 ਦਸੰਬਰ ਸਨਾਤਨੀਆਂ ਦਾ ਨਵਾਂ ਸਾਲ ਨਹੀਂ ਹੁੰਦਾ। ਸਾਡਾ ਨਵਾਂ ਸਾਲ ਹਜੇ ਆਣਾ ਹੈ। ਬਾਕੀ ਤੁਸੀਂ ਲੋਕ ਸੈਲੀਬ੍ਰੇਟ ਕਰ ਰਹੇ ਹੋ, ਪਾਰਟੀ ਇੰਜੋਏ ਕਰ ਰਹੇ ਹੋ ਤੇ ਕਰੋ ਯਾਰ, ਖਾਓ ਪੀਓ, ਮौज ਕਰੋ।
ਕੋਈ ਤਾਂ ਮੈਸੇਜ ਹੋਏਗਾ ਨਾ?
सुख से रहो, चैन से रहो, जिंदगी आराम से जियो, ना किसी को छेड़ो और ना किसी के छेड़ने से परेशान हो।
ਬੜੀ ਖੁਸ਼ੀ ਦੀ ਗੱਲ ਹੋਈ ਹੈ ਕਿ ਇਹਨਾਂ ਨੇ ਪੰਜਾਬ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਹੈਗੀ ਆ ਤੇ ਬੜੀ ਤਨ ਮਨ ਸੇਵਾ ਨਾਲ ਜ਼ਰੂਰ ਅਸੀਂ ਇਸ ਨੂੰ ਅੱਗੇ ਲੈ ਕੇ ਜਾਵਾਂਗੇ।
ਕਿਹੜੇ ਕਿਹੜੇ ਕਾਰਜ ਆਪਣੇ ਮੁੱਖ ਰਹਿਣਗੇ?
ਮੁੱਖ ਸਭ ਨੂੰ ਇਕੱਠੇ ਨਾਲ ਲੈ ਕੇ ਜਾਣ ਦਾ ਸਭ ਤੋਂ ਮਕਸਦ ਹੈ, ਚਾਹੇ ਉਹ ਸਿੱਖ ਹੈਗਾ, ਜੇ ਮੈਂ ਸਿੱਖ ਕਮਿਊਨਿਟੀ ਨੂੰ ਨਾਲ ਡੀਲ ਕਰਦਾ, ਤੇ ਇਹ ਹਿੰਦੂ ਭਰਾ ਹੋ ਗਏ, ਮੁਸਲਿਮ ਹੋ ਗਏ, ਸਾਡਾ ਸਾਰਾ ਆਪਣਾ ਸਾਰੇ ਸਮਾਜ ਨੂੰ ਨਾਲ ਲੈ ਕੇ ਹੀ ਅੱਗੇ ਵਧਣਾ। ਠੀਕ ਹੈ, ਹਾਂ।
ਸਭ ਤੋਂ ਪਹਿਲਾਂ ਤੇ ਆਪਾਂ ਦੇਖੋ, ਇਸ ਕੁਐਸਚਨ ਦਾ ਇੱਕ ਛੋਟੀ ਜਿਹੀ ਮੇਰੀ ਰਿਕੁਐਸਟ ਹੈਗੀ ਹੈ। ਸਭ ਤੋਂ ਪਹਿਲਾਂ ਆਪਾਂ ਇਹ ਗੱਲ ਦੇਖਣੀ ਹੈ, ਆਪਾਂ ਧਰਮ ਦੇ ਹਿਸਾਬ ਨਾਲ ਨਾ ਬੰਦੇ ਨਹੀਂ ਵੰਡਣੇ। ਸਾਡੇ ਸਾਰਿਆਂ ਦੇ ਧਰਮ, ਚਾਹੇ ਸਿੱਖ ਧਰਮ ਹੈ, ਹਿੰਦੂ ਧਰਮ ਹੈ, ਆਪਣੇ ਧਰਮ ਇੱਕੋ ਹੀ ਗੱਲ ਸਿਖਾਉਂਦੇ ਨੇ, ਇਨਸਾਨੀਅਤ ਦੀ ਸੇਵਾ ਕਰਨੀ ਹੈ, ਮਨੁੱਖਤਾ ਦੀ ਸੇਵਾ ਕਰਨੀ ਹੈ। ਭਾਵੇਂ ਕੋਈ ਕੇਸਧਾਰੀ ਹੈ, ਕੋਈ ਬਿਨਾਂ ਕੇਸ ਦਾ ਹੈਗਾ, ਆਪਾਂ ਪੰਜਾਬ 'ਚ ਹਾਂ, ਸਾਰੇ ਭਰਾ ਆਪਾਂ ਇੱਕ ਹੀ ਸੀ। ਆਪਾਂ ਅੱਜ ਪੋਲੀਟੀਕਲ ਰੀਜ਼ਨਸ ਦੀ ਵਜ੍ਹਾ ਨਾਲ ਡਿਫਰੈਂਟ ਡਿਫਰੈਂਟ ਇੱਧਰ ਉੱਧਰ ਘੁੰਮ ਰਹੇ ਹਾਂ, ਲੇਕਿਨ ਜੇ ਆਪਾਂ ਜੀ ਇੱਕ ਹੋ ਜਾਈਏ, ਸਾਡੇ ਪੰਜਾਬ ਦੀ ਵੀ ਤਰੱਕੀ ਹੋਏਗੀ, ਸਾਡੀ ਵੀ ਤਰੱਕੀ ਹੋਏਗੀ। ਜਿਹੜੀ ਜਿਹੜੀ ਪ੍ਰੋਬਲਮ ਅਸੀਂ ਪੰਜਾਬ 'ਚ ਫੇਸ ਕਰ ਰਹੇ ਹਾਂ, ਉਹ ਸਾਰੀ ਦੂਰ ਕੀਤੀਆਂ ਜਾ ਸਕਦੀਆਂ ਨੇ, ਪੋਸੀਬਲ ਨੇ। ਆਪਾਂ ਸ਼ਾਸਨ ਦੇ ਨਾਲ, ਪ੍ਰਸ਼ਾਸਨ ਦੇ ਨਾਲ ਤੇ ਆਪਣੇ ਲੋਕਾਂ ਨਾਲ ਮਿਲ ਕੇ ਚੱਲਣਾ। ਆਪਾਂ ਤੋੜਨ ਦਾ ਕੋਈ ਕੰਮ ਨਹੀਂ ਕਰਨਾ, ਆਪਾਂ ਜੋੜਨ ਦਾ ਕੰਮ ਕਰਨਾ। ਔਰ ਐਸੀ ਕੰਮ ਦੇ ਅੰਦਰ ਮੇਰਾ ਵੀਰ ਜਿਹੜਾ ਹੈਗਾ ਮੈਨੂੰ ਸਪੋਰਟ ਕਰੇਗਾ ਔਰ ਜਿੱਦਾਂ ਦੀ ਵੀ ਇਹਨਾਂ ਨੂੰ ਸਪੋਰਟ ਚਾਹੀਦੀ ਹੈ ਦਿੱਲੀ ਤੋਂ ਜਾਂ ਹੋਰ ਸਾਡੀ ਸਟੇਟਸ ਤੋਂ, ਅਸੀਂ ਇਹਨਾਂ ਦੇ ਨਾਲ ਖੜੇ ਹਾਂ। ਆਪਾਂ ਆਏ ਹਾਂ ਤੇ ਆਪਾਂ ਸਾਰਿਆਂ ਦੀ ਸੇਵਾ ਕਰਨ ਲਈ ਆਏ ਹਾਂ, ਕਿਸੇ ਨੂੰ ਥੱਲੇ ਕਰਨ ਨਹੀਂ ਆਏ, ਕਿਸੇ ਨੂੰ ਉੱਤੇ ਕਰਨ ਨਹੀਂ ਆਏ।
ਪੰਜਾਬ ਕਿਆ ਭਾਰਤ ਹਿੰਦੂ ਰਾਸ਼ਟਰ ਲੱਗਦਾ
ਬਾਬਾ ਬਾਗੇਸ਼ਵਰ ਧਾਮ ਨੂੰ ਪੁੱਛੋ।
ਤੁਹਾਡੀ ਆਪਣੀ
ਅਰੇ ਪ੍ਰਭੂ, ਮੈਂ ਹਿੰਦੂ ਰਾਸ਼ਟਰ ਕਿਉਂ ਬਣਾਣਾ ਹੈ, ਜਦ ਮੇਰੇ ਧਰਮ ਦੇ ਅੰਦਰ ਇਹ ਚੀਜ਼ ਹੈ ਹੀ ਨਹੀਂ ਕਿ ਮੈਂ ਇਕੱਲਾ ਰਾਜ ਕਰਾਂ? ਮੇਰਾ ਸਨਾਤਨ ਧਰਮ ਕਹਿੰਦਾ ਸਾਰਿਆਂ ਨੂੰ ਲੈ ਕੇ ਚੱਲੋ, ਸਾਰਿਆਂ ਦੀ ਸੇਵਾ ਕਰੋ। ਆਪਾਂ ਇਕੱਲਾ ਇੱਕ ਧਰਮ ਦੀ ਨਾ ਕਿਉਂ ਲੈਣੀ ਕੀ?
ਹਿੰਦੂ ਰਾਸ਼ਟਰ ਬਣਨਾ ਤੇ
ਦੇਖੋ, ਜੇ ਬਣੇਗਾ ਤੇ ਖੁਸ਼ੀ ਹੋਏਗੀ।
ਤੇ ਸਰ, ਜੋ ਪੰਜਾਬ ਦੇ ਹਾਲਾਤ ਨੇ, ਕੀ ਸ਼ਰੇਆਮ ਵੋਟਾਂ ਦੇ ਉੱਤੇ ਲਿਖਿਆ ਜਾਂਦਾ ਖਾਲਿਸਤਾਨ ਜਿੰਦਾਬਾਦ, ਕਿੱਦਾਂ ਦੇਖਦੇ ਹੋ?
ਕੋਈ ਗੱਲ ਨਹੀਂ, ਥੋੜੀ ਜਿਹੀ ਕੱਟੜਪੰਥੀ ਹਰ ਧਰਮ ਦੇ ਅੰਦਰ ਹੁੰਦੀ ਹੈ। ਕੁਝ ਲੋਕ ਆਪਣੇ ਰਾਹ ਤੋਂ ਭਟਕ ਜਾਂਦੇ ਨੇ। ਕੋਸ਼ਿਸ਼ ਹੈ, ਦੁਆ ਹੈ, ਪਰਮਾਤਮਾ ਨੂੰ ਅਰਦਾਸ ਹੈ, ਸਾਰੇ ਸਹੀ ਰਸਤੇ ਆਣ ਤੇ ਸਹੀ ਗੱਲ ਕਰਨ।
ਸਰ, ਕਦੋਂ ਆਏਗਾ? ਕਾਫੀ ਸਾਲ ਹੋ ਗਿਆ ਅਜੇ ਤੱਕ ਆਏ ਨਹੀਂ।
ਰਾਜੇ, ਹੁਣ ਮੇਰੇ ਹੱਥ ਤਾਂ ਹੈ ਨਹੀਂ। ਜਦੋਂ ਵੀ ਆਏਗਾ, ਤੁਹਾਡੀ ਅੱਖਾਂ ਦੇ ਸਾਹਮਣੇ ਆਏਗਾ। ਕੋਸ਼ਿਸ਼ ਕਰਨ ਲਈ ਤੁਸੀਂ ਸਾਡੇ ਨਾਲ ਆਓ, ਅਸੀਂ ਮਿਲ ਕੇ ਕੋਸ਼ਿਸ਼ ਕਰ ਰਹੇ ਹਾਂ। ਕੋਸ਼ਿਸ਼ ਕਰਾਂਗੇ ਤੇ ਉਹ ਸਮਾਂ ਆਏਗਾ, ਜ਼ਰੂਰ ਆਏਗਾ, ਜੇ ਸ਼ਾਂਤੀ ਹੋਏਗੀ, ਧਰਮ ਦੇ ਉੱਤੇ ਲੜਾਈਆਂ ਨਹੀਂ ਹੋਣ।
ਠੀਕ ਹੈ ਸਰ, ਠੀਕ ਹੈ।